ਅੱਜ ਉਸ ਅਨੋਖੇ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦਾ ਜ਼ਿਕਰ ਕਰਨਾ ਹੈ। ਅੱਜ ਅਸੀਂ ਗੁਰਮੁਖ ਉਹਨਾਂ ਦਾ ਨਾਮ ਲਿਆ ਨਾ, ਜਿਹੜੇ ਬਾਬਾ ਦੀਪ ਸਿੰਘ ਜੀ ਨੂੰ ਪਿਆਰ ਕਰਦੇ ਨੇ ਨਾ ਸਿੱਖ ਬਾਬਾ ਜੀ ਨੂੰ, ਜਿਨ੍ਹਾਂ ਦੇ ਦਿਲਾਂ ਤੇ ਬਾਬਾ ਦੀਪ ਸਿੰਘ ਜੀ ਰਾਜ ਕਰਦੇ ਨੇ। ਸੱਚ ਜਾਣਿਓ, ਜਦੋਂ ਬਾਬਾ ਦੀਪ ਸਿੰਘ ਜੀ ਦਾ ਨਾਂ ਲਿਆ ਜਾਂਦਾ ਹੈ, ਮੇਰੇ ਸਮੇਤ ਜਿਨ੍ਹਾਂ ਦੇ ਅੰਦਰ ਪਿਆਰ ਹੈ ਬਾਬਾ ਦੀਪ ਸਿੰਘ ਜੀ ਦੇ ਪ੍ਰਤੀ, ਉਹਨਾਂ ਦਾ ਰੋਮ ਰੋਮ ਖਿੜ ਜਾਂਦਾ ਹੈ, ਰੋਮ ਰੋਮ ਖਿੜ ਜਾਂਦਾ ਹੈ। ਸੱਚ ਜਾਣਿਓ, ਉਹ ਬਾਬਾ ਦੀਪ ਸਿੰਘ, ਉਹਨਾਂ ਦੇ ਜੀਵਨ ਸੰਬੰਧੀ ਅਸੀਂ ਉਹਨਾਂ ਦੇ ਜੀਵਨ ਸੰਬੰਧੀ ਪੂਰੀ ਤੇ ਵਿਚਾਰਾਂ ਨਹੀਂ, ਵੈਸੇ ਵੀ ਇਤਿਹਾਸ ਅੰਦਰ ਬੜਾ ਸੰਖੇਪ ਰੂਪ ਅੰਦਰ ਉਹਨਾਂ ਦਾ ਜੀਵਨ ਆਉਂਦਾ ਹੈ, ਪਰ ਉਸ ਜੀਵਨ ਵਿੱਚੋਂ ਵੀ ਕੁਝ ਪੰਛੀ ਝਾਤ ਅਸੀਂ ਅੱਜ ਲਾਉਣ ਦੀ ਕੋਸ਼ਿਸ਼ ਕਰਾਂਗੇ। ਬਾਬਾ ਦੀਪ ਸਿੰਘ ਜੀ ਦਾ ਜਦੋਂ ਜੀਵਨ ਆਪਾਂ ਆਰੰਭ ਕਰਦੇ ਹਾਂ, ਇਤਿਹਾਸਕਾਰ ਕਹਿੰਦੇ ਨੇ ਗੁਰਮੁਖੋ, ਅੱਜ ਕੱਲ੍ਹ ਅੰਮ੍ਰਿਤਸਰ ਜ਼ਿਲ੍ਹੇ ਦਾ ਪਿੰਡ ਹੈ, ਪਹਿਲਾਂ ਲਾਹੌਰ ਜ਼ਿਲ੍ਹਾ ਸੀ ਉਸ ਸਮੇਂ, ਆਪ ਜੀ ਨੂੰ ਬਜ਼ੁਰਗਾਂ ਨੂੰ ਪਤਾ ਹੋਵੇਗਾ, ਲਾਹੌਰ ਉਸ ਸਮੇਂ ਜ਼ਿਲ੍ਹਾ ਸੀ। ਹੁਣ ਅੰਮ੍ਰਿਤਸਰ ਦੇ ਇੱਕ ਪਿੰਡ ਹੈ ਪਹੂਵਿੰਡ। ਉਸ ਪਹੂਵਿੰਡ ਦੇ ਅੰਦਰ ਭਾਈ ਜਿਉਣਾ ਜੀ ਗੁਰਮੁਖੋ ਭਗਤਾ ਜੀ ਦੇ ਘਰ, ਬੀਬੀ ਜਿਉਣੀ ਜੀ ਦੇ ਘਰ ਇੱਕ ਪੁੱਤਰ ਦਾ ਜਨਮ ਹੁੰਦਾ ਹੈ। ਇਤਿਹਾਸਕਾਰ ਕੁਝ ਇਹ ਵੀ ਲਿਖਦੇ ਨੇ ਕਿ ਭਾਈ ਭਗਤਾ ਜੀ, ਕਿਸੇ ਨੇ ਇਤਿਹਾਸਕਾਰ ਨੇ ਭਗਤੂ ਜੀ ਵੀ ਲਿਖਿਆ ਹੈ। ਗੁਰਮੁਖੋ, ਜਦੋਂ ਆਪਣੇ ਖੇਤਾਂ ਦੇ ਅੰਦਰ ਕੰਮ ਕਰ ਰਹੇ ਸਨ, ਕਿਸੇ ਗੁਰਸਿੱਖ ਜਦੋਂ ਉਹਨਾਂ ਦੇ ਖੇਤਾਂ ਵਿੱਚ ਚੱਲ ਕੇ ਆਇਆ, ਉਹਨਾਂ ਅੱਗੇ ਬੇਨਤੀ ਵਿਚਾਰਾਂ ਹੋਈਆਂ, ਕਿਉਂਕਿ ਹਰ ਬੰਦਾ ਆਪਣਾ ਦੁੱਖ ਦਰਦ ਸਾਂਝਾ ਕਰਦਾ ਹੈ। ਉਹਨਾਂ ਨੇ ਵੀ ਗੱਲ ਵਿਚਾਰ ਕੀਤੀ ਤੇ ਫਿਰ ਉਹਨਾਂ ਨੇ ਅਰਦਾਸ ਕੀਤੀ ਤੇ ਗੁਰਮੁਖੋ ਸਤਿਗੁਰਾਂ ਦਾ ਤਰਸ ਹੋਇਆ, ਰਹਿਮਤ ਹੋਈ, ਇਸ ਘਰ ਦੇ ਅੰਦਰ ਇੱਕ ਔਲਾਦ ਪੈਦਾ ਹੋਈ, ਇੱਕ ਪੁੱਤਰ ਪੈਦਾ ਹੋਇਆ, ਜਿਸ ਦਾ ਨਾਮ ਬਚਪਨ ਦਾ ਰੱਖਿਆ ਗਿਆ ਦੀਪਾ। ਦੀਪ ਵੀ ਕਹਿੰਦੇ ਸਨ ਪਿਆਰ ਦੇ ਨਾਲ, ਤੇ ਦੀਪਾ ਦੀਪਾ ਵੀ ਕਹਿਣਾ, ਕਿਉਂਕਿ ਪਿਆਰ ਨਾਲ ਅਸੀਂ ਜਿਹੜੀਆਂ ਮਾਈਆਂ ਨੇ ਸਾਡੀਆਂ ਇੱਦਾਂ ਨਾਮ ਲੈ ਲੈਂਦੀਆਂ ਨੇ, ਦੀਪ ਹੋਵੇ ਤੇ ਦੀਪਾ ਕਹਿ ਦਿੰਦੀਆਂ ਨੇ। ਜਦੋਂ ਘਰ ਵਿੱਚ ਦੀਪਾ ਦੀਪਾ ਕਰਨਾ, ਮਾਂ ਗੁਰਮਤਿ ਨਾਲ ਜੁੜੀ ਸੀ, ਗੁਰਬਾਣੀ ਦੇ ਨਾਲ ਪਰਿਵਾਰ ਜੁੜਿਆ ਹੋਇਆ ਸੀ। ਯਾਦ ਰੱਖਣਾ, ਜਿਹੜੇ ਪਰਿਵਾਰ ਗੁਰਮਤਿ ਨਾਲ ਜੁੜੇ ਹੋਣਗੇ ਨਾ, ਉਹ ਇਹੀ ਸਾਰੀ ਜ਼ਿੰਦਗੀ ਆਪਣੇ ਜੀਵਨ ਵਿੱਚ ਵਿਚਾਰ ਕਰਨਗੇ ਵੀ ਅਸੀਂ ਆਪਣੇ ਬੱਚਿਆਂ ਨੂੰ ਵੀ ਗੁਰੂ ਨਾਲ ਜੋੜੀਏ, ਗੁਰਬਾਣੀ ਦੇ ਨਾਲ ਜੋੜੀਏ। ਮਾਂ ਦਾ ਬੜਾ ਵੱਡਾ ਰੋਲ ਹੁੰਦਾ ਹੈ। ਮਾਂ ਨੇ ਗੁਰਬਾਣੀ ਪੜ੍ਹਾਉਣੀ ਗੁਰਮੁਖੋ, ਗੁਰਬਾਣੀ ਯਾਦ ਕਰਵਾਉਣੀ। ਜਦੋਂ ਗੁਰਬਾਣੀ ਦੇ ਸ਼ਬਦ ਯਾਦ ਕਰਵਾ ਦੇਣੇ, ਜਿਵੇਂ ਅੱਜ ਸਾਡੇ ਘਰਾਂ ਵਿੱਚ ਬੱਚੇ ਨੇ ਨਾ, ਸਾਡੇ ਵੀ ਬੱਚੇ ਨੇ, ਉਹਨਾਂ ਨੂੰ ਭਾਵੇਂ ਪੂਰੀ ਬਾਣੀ ਨਹੀਂ ਪੜ੍ਹਨੀ ਆਉਂਦੀ, ਪਰ ਅਸੀਂ ਉਹਨਾਂ ਨੂੰ ਸਾਰੀਆਂ ਚੀਜ਼ਾਂ ਯਾਦ ਕਰਾਈਆਂ ਨੇ, ਪੰਜਾਂ ਪਿਆਰਿਆਂ ਦੇ ਨਾਮ, ਦਸ ਗੁਰੂ ਸਾਹਿਬਾਨਾਂ ਦੇ ਨਾਮ, ਉਹ ਫਿਰ ਰੋਜ਼ ਰੱਟਦੇ ਨੇ, ਰੋਜ਼ ਯਾਦ ਕਰਦੇ ਨੇ। ਇਸੇ ਤਰ੍ਹਾਂ ਬਾਬਾ ਦੀਪ ਸਿੰਘ ਜੀ ਨੂੰ ਉਹਨਾਂ ਨੇ ਬਾਣੀ ਜਿਹੜੀ ਯਾਦ ਕਰਵਾਈ। ਇਤਿਹਾਸ ਕਹਿੰਦਾ ਬਾਬਾ ਦੀਪ ਸਿੰਘ ਜੀ ਦਾ ਜਿਹੜਾ ਸਰੀਰ ਸੀ ਬੜਾ ਤਾਕਤਵਰ ਸੀ, ਆਪਣੇ ਖੇਤਾਂ ਵਿੱਚ ਪਿਤਾ ਜੀ ਦੇ ਨਾਲ ਕੰਮ ਕਰਾਉਣਾ। ਸਮਾਂ ਬੀਤਦਾ ਗਿਆ, ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀਆਂ ਬਾਤਾਂ ਸੁਣਨੀਆਂ ਤੇ ਗੁਰਮੁਖੋ ਸਮਾਂ ਉਹ ਆ ਗਿਆ, ਕਹਿੰਦੇ ਤਕਰੀਬਨ ਅਠਾਰਾਂ ਸਾਲ ਦੀ ਉਹਨਾਂ ਦੀ ਉਮਰ ਹੋਣ ਲੱਗੀ ਬਾਬਾ ਦੀਪ ਸਿੰਘ ਜੀ ਦੀ। ਤੇ ਉਧਰ ਸਨ ਚੜ ਗਿਆ ਜੀ ਸਤਾਰਾਂ ਸੌ। ਸੋਲਾਂ ਸੌ ਨੜਿਨਵੇਂ ਵਿੱਚ ਵਿਸਾਖੀ ਵਾਲੇ ਦਿਨ ਕਲਗੀਆਂ ਵਾਲੇ ਪਾਤਸ਼ਾਹ ਨੇ ਅੰਮ੍ਰਿਤ ਦੀ ਦਾਤ ਦਿੱਤੀ ਸੀ, ਆਪ ਜੀ ਜਾਣਦੇ। ਸਨ ਸਤਾਰਾਂ ਸੌ ਚੜ ਗਿਆ ਤੇ ਸਤਾਰਾਂ ਸੌ ਦੀ ਵਿਸਾਖੀ ਵਾਲਾ ਦਿਨ ਨੇੜੇ ਆ ਰਿਹਾ, ਵਿਸਾਖੀ ਨੇੜੇ ਆ ਰਹੀ ਹੈ। ਸਾਰੇ ਪਰਿਵਾਰ ਦੇ ਅੰਦਰ ਹਲਚਲ ਮਚ ਗਈ, ਵਿਚਾਰਾਂ ਹੋਣ ਲੱਗ ਪਈਆਂ ਕਿ ਇਸ ਵਾਰ ਵਿਸਾਖੀ ਤੇ ਆਪਾਂ ਅਨੰਦਪੁਰ ਸਾਹਿਬ ਦੀ ਧਰਤੀ ਤੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਦਰਸ਼ਨ ਕਰਨ ਜਾਣਾ ਹੈ। ਬਾਬਾ ਦੀਪ ਸਿੰਘ ਜੀ ਜਿਹੜੇ ਦੀਪਾ ਜੀ ਦੇ ਰੂਪ ਵਿੱਚ ਵਰਤ ਰਹੇ ਨੇ, ਉਹਨਾਂ ਨੇ ਵੀ ਆਖਿਆ ਵੀ ਮੈਂ ਵੀ ਜ਼ਰੂਰ ਜਾਣਾ ਹੈ ਤੇ ਮੈਨੂੰ ਵੀ ਨਾਲ ਲੈ ਕੇ ਜਾਇਓ, ਮੇਰਾ ਵੀ ਮਨ ਕਰਦਾ ਹੈ ਸਤਿਗੁਰਾਂ ਦੇ ਦਰਸ਼ਨ ਕਰਾਂ। ਤੇ ਗੁਰਮੁਖੋ ਸਤਿਗੁਰੂ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਇਹ ਸਾਰਾ ਪਰਿਵਾਰ ਆਇਆ। ਇਤਿਹਾਸ ਇੱਥੇ ਬੜਾ ਲੰਮੇਰਾ ਹੈ, ਪਰ ਆਪਾਂ ਸੰਖੇਪ ਰੂਪ ਦੇ ਅੰਦਰ, ਕਿਉਂਕਿ ਆਪਾਂ ਦਮਦਮਾ ਸਾਹਿਬ ਦੇ ਉਸ ਸਮੇਂ ਦੇ ਬਾਰੇ ਵੀ ਵਿਚਾਰਾਂ ਸਾਂਝੀਆਂ ਕਰਨੀਆਂ ਨੇ ਸਾਬੋ ਕੀ ਤਲਵੰਡੀ ਦੀਆਂ। ਜਦੋਂ ਬਾਬਾ ਦੀਪ ਸਿੰਘ ਜੀ ਨੂੰ ਲੈ ਕੇ ਪਰਿਵਾਰ, ਭਾਈ ਭਗਤਾ ਜੀ, ਮਾਤਾ ਜੀਵਣੀ ਜੀ ਤੇ ਭਾਈ ਦੀਪਾ ਜੀ ਇਹ ਅਨੰਦਪੁਰ ਸਾਹਿਬ ਦੀ ਧਰਤੀ ਤੇ ਆਏ ਤੇ ਗੁਰਮੁਖੋ ਸਤਿਗੁਰਾਂ ਦੇ ਆ ਕੇ ਦਰਸ਼ਨ ਕੀਤੇ, ਨਿਹਾਲ ਹੋਏ। ਪਹਿਲੀ ਵਾਰ ਬਾਬਾ ਦੀਪ ਸਿੰਘ ਜੀ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਦਰਸ਼ਨ ਕੀਤੇ ਉਸ ਸਮੇਂ। ਤੇ ਪਿਆਰਿਓ, ਮੈਂ ਬੇਨਤੀ ਕਰਾਂ, ਇੱਕ ਦਿਨ ਪਹਿਲਾਂ ਜਦੋਂ ਕੱਲ ਨੂੰ ਖੰਡੇ ਬਾਟੇ ਦਾ ਅੰਮ੍ਰਿਤ ਤਿਆਰ ਹੋਣਾ ਹੈ, ਅੱਜ ਐਲਾਨ ਕਰ ਦਿੱਤਾ ਗਿਆ ਵੀ ਜਿਹਨੇ ਕੱਲ ਖੰਡੇ ਬਾਟੇ ਦੀ ਦਾਤ ਲੈਣੀ ਅੰਮ੍ਰਿਤ ਦੀ ਨਾ, ਉਹ ਆਪਣਾ ਦੀਵਾਨ ਸਥਾਨ ਵਿੱਚ ਜਾ ਕੇ ਆਪਣਾ ਨਾਮ ਲਿਖਵਾ ਦੇ। ਉਹਨਾਂ ਨੇ ਜਦੋਂ ਆਪਣਾ ਜਾ ਕੇ ਨਾਮ ਲਿਖਵਾਇਆ ਤੇ ਗੁਰਮੁਖੋ ਉਸ ਸਮੇਂ ਆਪ ਜੀ ਨੂੰ ਪਤਾ ਹੈ ਖੰਡੇ ਬਾਟੇ ਦੀ ਦਾਤ ਕੌਣ ਵਰਤਾ ਰਿਹਾ ਸੀ? ਉਹ ਸਨ ਆਪ ਪਰਮੇਸ਼ਵਰ ਰੂਪ ਗੁਰਮੁਖੋ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਦੀ ਦਸਵੀਂ ਜੋਤ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਆਪ ਖੁਦ ਸਾਖਸ਼ਾਤ। ਸਤਿਗੁਰੂ ਆਪ ਅੰਮ੍ਰਿਤ ਦੀ ਦਾਤ ਦੇ ਰਹੇ ਸਨ ਖੰਡੇ ਬਾਟੇ ਦੀ। ਜਦੋਂ ਆਵਾਜ਼ ਆਈ, ਇਹਨਾਂ ਦਾ ਨਾਮ ਬੁਲਾਇਆ ਗਿਆ, ਇਹ ਵੀ ਅੰਦਰ ਆਏ। ਗੁਰਮੁਖੋ ਇਹਨਾਂ ਨੇ ਆ ਕੇ ਵਾਰੀ-ਵਾਰੀ ਦੇ ਨਾਲ ਕਲਗੀਆਂ ਵਾਲੇ ਬਾਪੂ ਜੀ ਦੇ ਕੋਲੋਂ ਖੰਡੇ ਬਾਟੇ ਦੀ ਦਾਤ ਲਈ, ਅੰਮ੍ਰਿਤ ਛਕਿਆ। ਅੰਮ੍ਰਿਤ ਦੀ ਦਾਤ ਲਈ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੇ, ਇਤਿਹਾਸ ਕਹਿੰਦਾ ਫਿਰ ਉਹਨਾਂ ਨੂੰ ਰਹਿਤ ਮਰਿਆਦਾ ਦ੍ਰਿੜ ਕਰਵਾਈ ਵੀ ਇਹ ਰਹਿਤ ਮਰਿਆਦਾ ਹੈ, ਰਹਿਤ ਵਿੱਚ ਪੱਕੇ ਰਹਿਣਾ। ਉਸ ਤੋਂ ਬਾਅਦ ਜਦੋਂ ਖੰਡੇ ਬਾਟੇ ਦੀ ਦਾਤ ਲੈ ਲਈ, ਹੁਣ ਇਹ ਭਾਈ ਭਗਤ ਸਿੰਘ ਜੀ ਬਣ ਗਏ, ਮਾਤਾ ਜੀਵਨ ਕੌਰ ਜੀ ਬਣ ਗਏ ਗੁਰਮੁਖੋ, ਅਤੇ ਨਾਮ ਦੀਪੇ ਤੋਂ ਦੀਪ ਸਿੰਘ ਜੀ ਹੋ ਗਿਆ।
ਜਦੋਂ ਦੀਪੇ ਤੋਂ ਦੀਪ ਸਿੰਘ ਜੀ ਬਣੇ ਨਾ, ਤੇ ਇਤਿਹਾਸ ਦੇ ਕੁਝ ਸਰੋਤ ਸਾਨੂੰ ਦੱਸਦੇ ਨੇ, ਤਕਰੀਬਨ ਤਿੰਨ ਮਹੀਨੇ ਗਿਆਰਾਂ ਕੁ ਦਿਨ, ਸਵਾ ਕੁ ਤਿੰਨ ਮਹੀਨੇ ਇਤਿਹਾਸ ਕਹਿੰਦਾ ਹੈ, ਬਾਬਾ ਦੀਪ ਸਿੰਘ ਜੀ ਦਾ ਜਿਹੜਾ ਪਰਿਵਾਰ ਹੈ, ਇਹ ਅਨੰਦਪੁਰ ਸਾਹਿਬ ਦੀ ਧਰਤੀ ਤੇ ਰਹਿ ਕੇ ਨਾ ਕਲਗੀਆਂ ਵਾਲੇ ਪਾਤਸ਼ਾਹ ਜੀ ਦੇ ਦਰਬਾਰ ਵਿੱਚ ਸੇਵਾ ਕਰਦਾ ਹੈ। ਬੇਅੰਤ ਸੇਵਾਵਾਂ ਕੀਤੀਆਂ ਤੇ ਗੁਰਮੁਖੋ ਸੇਵਾ ਦੇ ਵਿੱਚ ਸਾਰਾ ਪਰਿਵਾਰ ਲੱਗਿਆ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਰਹੇ। ਅਖੀਰ ਜਦੋਂ ਰੋਜ਼ ਬਾਬਾ ਦੀਪ ਸਿੰਘ ਜੀ ਵੇਖਦੇ ਨੇ ਕਿ ਅਨੰਦਪੁਰ ਸਾਹਿਬ ਦੀ ਧਰਤੀ ਨੇ ਸਤਿਗੁਰਾਂ ਨੇ ਬੜੇ ਵਿਦਵਾਨ ਰੱਖੇ ਹੋਏ ਨੇ। ਉਹ ਵਿਦਵਾਨ ਜਿਹੜੇ ਸੰਤ ਸਿਪਾਹੀ ਫੌਜ ਹੈ ਸਤਿਗੁਰਾਂ ਦੀ ਨਾ, ਉਹਨਾਂ ਨੂੰ ਵਿਦਿਆ ਦਿੰਦੇ ਨੇ। ਇੱਥੇ ਸ਼ਸਤਰ ਸਿਖਾਉਣ ਵਾਲੇ ਅਧਿਆਪਕ ਨੇ, ਉਹ ਸ਼ਸਤਰ ਸਿਖਾਉਂਦੇ ਨੇ, ਸੇਵਾ ਦੇ ਵਿੱਚ ਜਾ ਕੇ ਜੁੜਦੇ ਨੇ, ਕੀਰਤਨ ਸੁਣਦੇ ਨੇ। ਬੜਾ ਦਿਲ ਬਾਬਾ ਦੀਪ ਸਿੰਘ ਜੀ ਦਾ ਇੱਥੇ ਲੱਗਾ ਹੈ। ਤੇ ਗੁਰਮੁਖੋ ਜਦੋਂ ਜਾਣ ਦੀ ਵਾਰੀ ਆਈ, ਪਰਿਵਾਰ ਨੇ ਤਿਆਰੀ ਕੀਤੀ, ਬਾਬਾ ਦੀਪ ਸਿੰਘ ਜੀ ਦਾ ਦਿਲ ਨਾ ਕਰੇ ਜਾਣ ਨੂੰ, ਸਤਿਗੁਰਾਂ ਜੀ ਦਾ ਦਰ ਛੱਡ ਕੇ। ਪਰਿਵਾਰ ਨੇ ਆਖਿਆ ਪੁੱਤਰ ਚੱਲਣਾ ਹੈ। ਉਹਨਾਂ ਦਾ ਮਨ ਨਹੀਂ ਸੀ ਕਰਦਾ ਬਾਬਾ ਦੀਪ ਸਿੰਘ ਜੀ ਦਾ। ਸਤਿਗੁਰੂ ਜੀ ਜਾਣਦੇ ਨੇ ਕਲਗੀਆਂ ਵਾਲੇ ਪਾਤਸ਼ਾਹ। ਜਦੋਂ ਪਰਿਵਾਰ ਸਤਿਗੁਰੂ ਜੀ ਦੇ ਕੋਲ ਆਗਿਆ ਲੈਣ ਆਇਆ ਤੇ ਆਖਿਆ, ਮਹਾਰਾਜ ਹੁਣ ਜਾ ਕੇ ਆਪਣੇ ਘਰ ਅਸੀਂ ਨਾ ਹੋਰ ਘਰ ਦੇ ਕਾਰਜ ਵੀ ਕਰਨੇ ਨੇ, ਕੰਮ ਸੰਭਾਲਨੇ ਨੇ, ਤੁਸੀਂ ਕਿਰਪਾ ਕਰਕੇ ਆਗਿਆ ਦੇਵੋ। ਤੇ ਇਤਿਹਾਸ ਕਹਿੰਦਾ ਹੈ ਸਤਿਗੁਰੂ ਜੀ ਕਹਿੰਦੇ ਤੁਸੀਂ ਜਾ ਸਕਦੇ ਹੋ। ਪਰ ਬਾਬਾ ਦੀਪ ਸਿੰਘ ਜੀ ਵੱਲ ਵੇਖਿਆ ਪਿਆਰ ਨਾਲ ਮਹਾਰਾਜ ਕਲਗੀਆਂ ਵਾਲੇ ਬਾਪੂ ਨੇ ਅੰਦਰ ਦੀ ਭਾਵਨਾ ਸਮਝ ਗਏ ਤੇ ਮਹਾਰਾਜ ਕੋਲ ਰੱਖਣਾ ਚਾਹੁੰਦੇ ਨੇ। ਇਹਨੂੰ ਆਖਿਆ ਪਰਿਵਾਰ ਨੂੰ ਕਿ ਭਾਈ ਆਪਣੇ ਪੁੱਤਰ ਨੂੰ ਸਾਡੇ ਕੋਲ ਛੱਡ ਦਿਓ, ਇਹ ਕੁਝ ਸਮਾਂ ਸਾਡੇ ਕੋਲ ਰਹੇਗਾ। ਜਦੋਂ ਇਹ ਬਚਨ ਹੋਇਆ, ਇੱਕ ਵਾਰ ਤੇ ਮਾਂ-ਬਾਪ ਨੂੰ ਹੁੰਦਾ ਹੀ ਹੈ, ਪਰ ਮਾਂ-ਬਾਪ ਨੇ ਫਿਰ ਮਨ ਵਿੱਚ ਸੋਚਿਆ ਸਤਿਗੁਰਾਂ ਦੇ ਕੋਲ ਰਹੇਗਾ, ਵਿਦਿਆ ਪੜ੍ਹੇਗਾ, ਗੁਰਮਤਿ ਸਿੱਖੇਗਾ। ਮਨ ਵਿੱਚ ਸੋਚਿਆ ਵੀ ਚੰਗੀ ਗੱਲ ਹੈ ਕਿ ਗੁਰੂ ਨਾਲ ਜੁੜਿਆ ਰਹੇਗਾ। ਬਾਬਾ ਦੀਪ ਸਿੰਘ ਜੀ ਹੁਣ ਕਲਗੀਆਂ ਵਾਲੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਰਨਾਂ ਵਿੱਚ ਰਹਿੰਦੇ ਨੇ। ਪਿਆਰੇ, ਉੱਥੇ ਬੜੀਆਂ ਘਟਨਾਵਾਂ ਹੋਈਆਂ। ਇੱਥੇ ਬਾਬਾ ਦੀਪ ਸਿੰਘ ਮਹਾਰਾਜ ਨੂੰ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਸੰਤ ਸਿਪਾਹੀ ਫੌਜ ਵਿੱਚ ਭਰਤੀ ਕਰਨਾ ਹੈ। ਤੇ ਗੁਰਮੁਖੋ ਸਭ ਤੋਂ ਪਹਿਲਾਂ ਬਾਬਾ ਦੀਪ ਸਿੰਘ ਜੀ ਗੁਰਮੁਖੀ ਦੀ ਕਲਾਸਾਂ ਲਾਉਂਦੇ ਨੇ। ਗੁਰਮੁਖੋ ਅਰਬੀ, ਫਾਰਸੀ, ਸੰਸਕ੍ਰਿਤ, ਬ੍ਰਿਜ ਭਾਸ਼ਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਬੜੇ ਵਿਦਵਾਨ ਗੁਰਮੁਖੋ ਆਪਣੇ ਅਸਥਾਨ ਤੇ ਰੱਖੇ ਨੇ ਅਨੰਦਪੁਰ ਸਾਹਿਬ ਦੀ ਧਰਤੀ ਤੇ। ਜੋ ਫੌਜ ਸੀ ਉਹਨਾਂ ਨੂੰ ਵਿਦਿਆ ਦਿੰਦੇ ਸਨ, ਸਿੱਖਾਂ ਨੂੰ ਵਿਦਿਆ ਦਿੰਦੇ ਸਨ। ਸ਼ਸਤਰਬਾਜ਼ੀ, ਘੋੜ ਸਵਾਰੀ, ਨੇਜੇਬਾਜ਼ੀ, ਤੀਰ ਅੰਦਾਜ਼ੀ, ਕੱਲੀ ਸ਼ਸਤਰ ਵਿਦਿਆ ਨਹੀਂ, ਸ਼ਾਸਤਰ ਵਿਦਿਆ ਵੀ ਇੱਥੇ ਦਿੱਤੀ ਜਾਂਦੀ ਹੈ।
ਲੋਕ ਕਹਿੰਦੇ ਨੇ ਵੀ ਸਿੰਘ ਤਾਂ ਇਦਾਂ ਹੀ ਨੇ, ਸਿੱਖ ਤਾਂ ਇਦਾਂ ਹੀ ਨੇ, ਗੁਰਮੁਖੋ ਨਹੀਂ। ਮਹਾਰਾਜ ਜੀ ਨੇ ਬੜੇ ਵਿਦਵਾਨ, ਬੜੇ ਕਵੀ, ਆਲਮ ਫਾਜ਼ਲ ਉੱਥੇ ਪੜ੍ਹਾਉਣ ਵਾਲੇ ਨੇ। ਬਾਬਾ ਦੀਪ ਸਿੰਘ ਜੀ ਕੱਲੀ ਕੱਲੀ ਕਲਾਸ ਵਿੱਚ ਜਾ ਕੇ, ਗੁਰਮੁਖੋ ਅੱਜ ਤੇ ਕਲਾਸਾਂ ਨੇ ਨਾ ਇੱਕ ਘੰਟੇ ਦੀਆਂ ਚਾਲੀ ਚਾਲੀ ਮਿੰਟ ਦੀਆਂ। ਇਤਿਹਾਸ ਕਹਿੰਦਾ ਉਦੋਂ ਇੱਕ ਇੱਕ ਪਹਿਰ ਦੀ ਕਲਾਸ ਹੁੰਦੀ ਸੀ, ਇੱਕ ਇੱਕ ਪਹਿਰ ਦੀ ਕਲਾਸ। ਤੇ ਇੱਕ ਦਿਨ ਮੈਂ ਇਤਿਹਾਸ ਸੰਖੇਪ ਵਿੱਚ ਕਰਦੇ ਹਾਂ ਗੁਰਮੁਖੋ, ਸਮਾਂ ਆਪਣੀ ਚਾਲ ਤੇ ਦੌੜੀ ਜਾਂਦਾ ਹੈ। ਉਸ ਸਮੇਂ ਇੱਕ ਦਿਨ ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਨੇ ਨਾ ਇੱਕ ਮੀਟਿੰਗ ਸੱਦੀ, ਸਾਰੇ ਵਿਦਵਾਨਾਂ ਦੀ, ਪੜ੍ਹਾਉਣ ਵਾਲਿਆਂ ਦੀ, ਜਿਹੜੇ ਟੀਚਰ ਸਨ। ਜਦੋਂ ਮੀਟਿੰਗ ਸੱਦੀ ਨਾ ਤੇ ਸਾਰੇ ਜਿਹੜੇ ਪੜ੍ਹਾਉਣ ਵਾਲੇ ਨੇ ਤੇ ਉਹ ਸਾਰੇ ਵਾਰੋ ਵਾਰੀ ਕਲਗੀਆਂ ਵਾਲੇ ਪਾਤਸ਼ਾਹ ਬਾਪੂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਅੱਗੇ ਨਾ ਬਾਬਾ ਦੀਪ ਸਿੰਘ ਜੀ ਦੀਆਂ ਸਿਫਤਾਂ ਕਰਨ ਲੱਗ ਪਏ। ਕੋਈ ਕਹਿੰਦਾ ਸਤਿਗੁਰੂ ਜੀ ਬਾਬਾ ਦੀਪ ਸਿੰਘ ਤੇ ਇਹ ਪੜ੍ਹਾਈ ਵੀ ਸਿੱਖ ਗਿਆ, ਇਹ ਜਿਹੜੀ ਬੋਲੀ ਹੈ ਇਹ ਵੀ ਸਿੱਖ ਗਿਆ, ਇਹ ਭਾਸ਼ਾ ਵੀ ਸਿੱਖ ਗਿਆ। ਕੋਈ ਕਹਿੰਦਾ ਮਹਾਰਾਜ ਸੱਚੇ ਪਾਤਸ਼ਾਹ ਬਾਬਾ ਦੀਪ ਸਿੰਘ ਤੇ ਕੋਈ ਕਲਾਸ ਛੱਡਦਾ ਹੀ ਨਹੀਂ, ਇੱਕ ਕਲਾਸ ਵਿੱਚੋਂ ਪੂਰੀ ਹੁੰਦੀ ਦੂਜੀ ਕਲਾਸ ਵਿੱਚ ਚਲਾ ਜਾਂਦਾ ਹੈ, ਦੂਜੀ ਕਲਾਸ ਪੂਰੀ ਹੁੰਦੀ ਤੀਜੀ ਕਲਾਸ ਵਿੱਚ ਚਲਾ ਜਾਂਦਾ ਹੈ। ਅਸੀਂ ਉਹਨੂੰ ਸੌਂਦਿਆਂ ਵੇਖਦੇ ਹੀ ਨਹੀਂ ਬਾਬਾ ਦੀਪ ਸਿੰਘ ਜੀ ਨੂੰ। ਗੁਰੂ ਗੋਬਿੰਦ ਸਿੰਘ ਮਹਾਰਾਜ ਅੱਗੇ ਸਿਫਤਾਂ ਹੁੰਦੀਆਂ ਪਈਆਂ ਨੇ ਕਲਗੀਆਂ ਵਾਲੇ ਬਾਪੂ ਅੱਗੇ। ਤੇ ਇੱਕ ਵਿਦਵਾਨ ਜਦੋਂ ਸਾਰੇ ਆਪੋ ਆਪਣੀ ਗੱਲ ਕਰਦੇ ਨੇ, ਹੁਣ ਸ਼ਸਤਰ ਸਿਖਾਉਣ ਵਾਲੇ ਦੀ ਵਾਰੀ ਆਈ। ਉਹਨੇ ਆਖਿਆ ਬਾਪੂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਮੈਂ ਕੀ ਦੱਸਾਂ, ਲੋਕ ਤੇ ਜਦੋਂ ਸ਼ਸਤਰ ਦਾ ਅਭਿਆਸ ਕਰਨਾ ਸਿੱਖਦੇ ਨੇ ਉਹ ਲੱਕੜ ਦੀਆਂ ਕਿਰਪਾਨਾਂ ਲੈਂਦੇ ਨੇ, ਇਹ ਦੀਪ ਸਿੰਘ ਐਸਾ ਹੈ ਜਿਹਨੇ ਆਪਣਾ ਖੰਡਾ ਹੀ ਦਸ ਸ਼ੇਰ ਦਾ ਬਣਵਾਇਆ ਹੈ। ਇੱਕ ਜੈਕਾਰਾ ਬਾਬਾ ਦੀਪ ਸਿੰਘ ਜੀ ਦੇ ਨਾਂ ਦੇ ਲਾ ਦਿਓ ਸੰਗਤ ਜੀ। ਮਹਾਰਾਜ ਜੀ ਅੱਗੇ ਸਿਫਤਾਂ ਹੁੰਦੀਆਂ ਨੇ, ਸਤਿਗੁਰੂ ਲੋਕ ਲੱਕੜ ਦੀਆਂ ਕਿਰਪਾਨਾਂ ਨਾਲ ਸਿੱਖਦੇ ਨੇ, ਨਕਲੀ ਕਿਰਪਾਨਾਂ ਨਾਲ ਸਿੱਖਦੇ ਨੇ, ਪਰ ਇਹ ਦੀਪ ਸਿੰਘ ਐਸਾ ਹੈ, ਇਹ ਦਸ ਸ਼ੇਰ ਦਾ ਇਹਨੇ ਖੰਡਾ ਤਿਆਰ ਕਰਵਾਇਆ ਹੈ, ਇਸ ਤੋਂ ਅਭਿਆਸ ਕਰਦਾ ਹੈ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਪਿਆਰ ਦੇ ਘਰ ਵਿੱਚ ਆਏ, ਨਜ਼ਰ ਕਰਦਿਆਂ ਆਪਣੇ ਪਿਆਰੇ ਸਤ ਸਿੱਖ ਦੀਆਂ ਤਾਰੀਫਾਂ ਕਰਦੇ ਨੇ। ਸਤਿਗੁਰੂ ਕਹਿੰਦੇ ਇਹ ਉਹ ਖੰਡਾ ਹੈ ਜਦੋਂ ਬਾਬਾ ਦੀਪ ਸਿੰਘ ਜੀ ਦੀ ਕਲਮ ਚੱਲੇਗੀ ਗੁਰਮੁਖੋ, ਉਦੋਂ ਵੀ ਲੱਖਾਂ ਦਾ ਉਧਾਰ ਕਰੇਗੀ। ਕਲਗੀਆਂ ਵਾਲਾ ਬਾਪੂ ਕਹਿੰਦਾ ਜਦੋਂ ਇਹਦਾ ਖੰਡਾ ਚੱਲੇਗਾ ਫਿਰ ਵੀ ਇਹ ਲੱਖਾਂ ਦਾ ਉਧਾਰ ਕਰੇਗਾ। ਇਹ ਕਲਮ ਤੇ ਗੁਰਮੁਖੋ ਇਹ ਤਲਵਾਰ ਤੇ ਕਲਮ ਦੇ ਧਨੀ ਨੇ ਧੰਨ ਬਾਬਾ ਦੀਪ ਸਿੰਘ ਜੀ। ਇਸੇ ਧਰਤੀ ਤੇ ਗੁਰਮੁਖੋ ਸ਼ਿਕਾਰ ਖੇਡਣ ਦਾ ਬੜਾ ਸ਼ੌਂਕ ਸੀ ਬਾਬਾ ਦੀਪ ਸਿੰਘ ਜੀ ਨੂੰ। ਮੈਂ ਕਿਹੜੀ ਕਿਹੜੀ ਗੱਲ ਉਹਨਾਂ ਦੀ ਕਰਾਂ। ਇੱਕ ਵਾਰ ਜਦੋਂ ਸਤਿਗੁਰਾਂ ਦੇ ਨਾਲ ਗਏ ਨਾ, ਇੱਕ ਸ਼ੇਰ ਸਾਹਮਣੇ ਤੋਂ ਆ ਗਿਆ, ਉਹ ਦਹਾੜਿਆ ਤੇ ਮੇਰੇ ਵਰਗਾ ਹੁੰਦਾ ਪਿੱਛਾਂ ਨੂੰ ਹੋ ਜਾਂਦਾ। ਬਾਬਾ ਦੀਪ ਸਿੰਘ ਘੋੜੇ ਤੋਂ ਉਤਰੇ। ਘੋੜਾ ਇਹਨਾਂ ਨੇ ਆਪਣੇ ਆਪਣੇ ਕੋਲ ਰੱਖ ਲਿਆ ਸੀ ਜਿਹੜਾ ਲੈ ਕੇ ਆਏ ਸਨ, ਬੜਾ ਘੋੜੇ ਨੂੰ ਪਿਆਰ ਕਰਦੇ ਸਨ। ਘੋੜੇ ਤੋਂ ਇੱਕਦਮ ਉਤਰੇ, ਸ਼ੇਰ ਦੇ ਅੱਗੇ ਹੋ ਗਏ। ਜਦੋਂ ਸ਼ੇਰ ਦੇ ਅੱਗੇ ਹੋ ਗਏ, ਬਾਬਾ ਦੀਪ ਸਿੰਘ ਦੇ ਹੱਥ ਵਿੱਚ ਉਹਨਾਂ ਦਾ ਦਸ ਸਿਰ ਦਾ ਖੰਡਾ ਹੈ। ਤੇ ਗੁਰਮੁਖੋ ਯਾਦ ਰੱਖਣਾ, ਜਦੋਂ ਸ਼ੇਰ ਦੇ ਅੱਗੇ ਹੋ ਗਏ, ਸ਼ੇਰ ਵੀ ਸੋਚਣ ਲੱਗ ਪਿਆ। ਇਤਿਹਾਸਕਾਰ ਕਹਿੰਦੇ ਕਰਾਂ ਕੀ, ਹੁਣ ਚਾਰੇ ਪਾਸੇ ਤੋਂ ਘੇਰਿਆ, ਕਲਗੀਆਂ ਵਾਲੇ ਪਾਤਸ਼ਾਹ ਆਪ ਵੇਖ ਰਹੇ ਨੇ ਸਾਰਾ ਇਹ ਨਜ਼ਾਰਾ। ਤੇ ਬਾਬਾ ਦੀਪ ਸਿੰਘ ਜੀ ਦੇ ਉੱਤੇ ਗੁਰਮੁਖੋ ਸ਼ੇਰ ਝਪਟਿਆ। ਜਦੋਂ ਇੱਕ ਵਾਰ ਵਾਰ ਕਰਨ ਦੇ ਉੱਤੇ ਆਇਆ ਮੂੰਹ ਤੇ, ਬਾਬਾ ਦੀਪ ਸਿੰਘ ਜੀ ਨੇ ਢਾਲ ਨਾਲ ਰੋਕ ਲਿਆ। ਢਾਲ ਨਾਲ ਜਦੋਂ ਰੋਕਿਆ ਤੇ ਦੂਜੇ ਹੱਥ ਵਿੱਚ ਖੰਡਾ ਜਿਹੜਾ ਫੜਿਆ ਸੀ, ਇੱਕ ਹੀ ਖੰਡਾ ਵਾਹਿਆ ਤੇ ਗੁਰਮੁਖੋ ਸ਼ੇਰ ਨੂੰ ਚਿੱਤ ਕਰ ਦਿੱਤਾ। ਸ਼ੇਰ ਜਦੋਂ ਮਾਰ ਦਿੱਤਾ, ਕਲਗੀਆਂ ਵਾਲੇ ਬਾਪੂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਆਏ। ਸੱਚੇ ਪਾਤਸ਼ਾਹ ਘੋੜੇ ਤੋਂ ਉਤਰੇ, ਆਗੇ ਬਾਬਾ ਦੀਪ ਸਿੰਘ ਜੀ ਨੂੰ ਗਲ ਨਾਲ ਲਾ ਲਿਆ। ਮਹਾਰਾਜ ਕਹਿੰਦੇ, ਵਾਹ ਪੁੱਤਰਾ, ਵਾਹ ਸਿੰਘਾ, ਕਮਾਲ ਕਰ ਦਿੱਤੀ ਆ, ਤੇਰੇ ਤੇ ਸਾਨੂੰ ਮਾਣ ਹੈ। ਬਾਬਾ ਦੀਪ ਸਿੰਘ ਜੀ ਨੇ ਹੱਥ ਜੋੜ ਕੇ ਕਿਹਾ, ਕਲਗੀਆਂ ਵਾਲੇ ਬਾਪੂ ਸਤਿਗੁਰੂ, ਇਹ ਮੇਰੀ ਕੋਈ ਤਾਕਤ ਨਹੀਂ ਹੈ। ਗੁਰਮੁਖੋ ਹੱਥ ਜੋੜ ਕੇ ਨਿਮਰਤਾ ਵਿੱਚ ਆ ਕੇ ਆਖਿਆ, ਮਹਾਰਾਜ ਮੈਂ ਤੇ ਚਿੜੀ ਨਹੀਂ ਸਾਂ ਮਾਰ ਸਕਦਾ, ਪਰ ਜਦੋਂ ਦਾ ਤੇਰੀ ਸ਼ਰਨ ਵਿੱਚ ਆਇਆ, ਜਦੋਂ ਤੋਂ ਤੁਸੀਂ ਮਿਲੇ ਹੋ, ਤੇਰੇ ਖੰਡੇ ਬਾਟੇ ਦਾ ਅੰਮ੍ਰਿਤ ਛਕਿਆ, ਮਹਾਰਾਜ ਹੁਣ ਕਿਸੇ ਚੀਜ਼ ਤੋਂ ਡਰ ਨਹੀਂ ਲੱਗਦਾ ਹੈ। ਅਸੀਂ ਤੇ ਮੈਂ ਤੇ ਚਿੜੀ ਨਹੀਂ ਸੀ ਮਾਰ ਸਕਦਾ ਮਹਾਰਾਜ, ਇਹ ਤੁਹਾਡੀ ਕਿਰਪਾ ਹੈ। ਸਤਿਗੁਰੂ ਨੇ ਬੜਾ ਪਿਆਰ ਕੀਤਾ। ਸਮਾਂ ਆਇਆ ਗੁਰਮੁਖੋ, ਪਰਿਵਾਰ ਸਾਰਾ ਆਇਆ, ਕਹਿਣ ਲੱਗੇ ਮਹਾਰਾਜ ਅਸੀਂ ਦੀਪ ਸਿੰਘ ਜੀ ਨੂੰ ਘਰ ਲਿਜਾਣਾ ਚਾਹੁੰਦੇ ਹਾਂ। ਹੁਕਮ ਹੋਇਆ ਵੀ ਸਤਿਗੁਰੂ ਪੁੱਛਦੇ ਕਿਉਂ? ਕਹਿੰਦੇ ਮਹਾਰਾਜ ਵਿਆਹ ਕਰਨਾ ਹੈ। ਸਤਿਗੁਰੂ ਕਹਿੰਦੇ ਠੀਕ ਹੈ, ਸਤ ਬਚਨ। ਇੱਥੇ ਕੁਝ ਇਤਿਹਾਸਕਾਰ ਸਰੋਤ ਕਹਿੰਦੇ ਨੇ, ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੇ ਇੱਕ ਬਚਨ ਕੀਤਾ। ਸਤਿਗੁਰੂ ਕਹਿੰਦੇ ਦੀਪ ਸਿੰਘ ਜੀ ਪੂਰੇ ਨਿਪੁੰਨ ਨਿਪੁੰਨ ਹੋ ਗਏ ਨੇ। ਬਾਬਾ ਦੀਪ ਸਿੰਘ ਜੀ ਬੇਅੰਤ ਭਾਸ਼ਾਵਾਂ ਉਹਨਾਂ ਨੇ ਅਧਿਐਨ ਕੀਤਾ ਭਾਈ ਮਣੀ ਸਿੰਘ ਜੀ ਦੇ ਕੋਲੋਂ। ਗੁਰਮੁਖੋ ਭਾਈ ਮਣੀ ਜੀ ਦੀ ਸੰਗਤ ਵਿੱਚ ਰਹੇ, ਬੜਾ ਅਦਬ ਬੜਾ ਪਿਆਰ ਉਹਨਾਂ ਨੂੰ ਮਿਲਿਆ ਇੱਥੇ ਇਸ ਧਰਤੀ ਤੇ। ਕਿਹੜੀ ਕਿਹੜੀ ਘਟਨਾ ਦੀ ਮੈਂ ਗੱਲ ਕਰਾਂ, ਭਾਵੇਂ ਉਹ ਬਾਟਾ ਮਾਂਜਣ ਦੀ ਹੋਵੇ, ਤੁਸੀਂ ਸਾਖੀ ਸੁਣੀ ਹੋਣੀ, ਸਮਾਂ ਇਜਾਜ਼ਤ ਨਹੀਂ ਦੇ ਰਿਹਾ। ਤੇ ਗੁਰਮੁਖੋ ਮੈਂ ਬੇਨਤੀ ਕਰਾਂ, ਇਜਾਜ਼ਤ ਲੈ ਕੇ ਸਤਿਗੁਰਾਂ ਤੋਂ ਜਦੋਂ ਚੱਲਣ ਲੱਗੇ, ਸਤਿਗੁਰਾਂ ਨੇ ਇੱਕੋ ਗੱਲ ਕਹੀ, ਤੁਸਾਂ ਘਰ ਜਾਓ, ਜਦੋਂ ਸਾਡਾ ਬੁਲਾਵਾ ਆਵੇਗਾ ਤੁਸੀਂ ਉਦੋਂ ਹੀ ਆਉਣਾ ਹੈ। ਇੱਕ ਇਤਿਹਾਸਿਕ ਸਰੋਤ ਲਿਖਦੇ ਨੇ, ਜਦੋਂ ਸਾਡਾ ਬੁਲਾਵਾ ਆਵੇਗਾ ਤੁਸਾਂ ਉਦੋਂ ਹੀ ਆਉਣਾ ਹੈ। ਜਦੋਂ ਘਰ ਲੈ ਗਏ, ਪਿੱਛੇ ਆਪ ਜੀ ਜਾਣਦੇ ਹੋ, ਸਤਿਗੁਰੂ ਸੱਚੇ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਅਨੰਦਪੁਰ ਸਾਹਿਬ ਦੀ ਧਰਤੀ ਤੇ ਕਿਲ੍ਹਾ ਘਿਰਿਆ। ਗੁਰਮੁਖੋ ਚਮਕੌਰ ਦੀ ਜੰਗ, ਗੁਰਮੁਖੋ ਸਰਹੰਦ, ਉਸ ਤੋਂ ਬਾਅਦ ਆਪ ਜੀ ਜਾਣਦੇ ਹੋ ਜਦੋਂ ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਸਾਬੋ ਕੀ ਤਲਵੰਡੀ ਦਮਦਮਾ ਸਾਹਿਬ ਦੀ ਧਰਤੀ ਤੇ ਆ ਕੇ ਵਿਸ਼ਰਾਮ ਕਰਦੇ ਨੇ, ਦਮ ਲੈਂਦੇ ਨੇ, ਉੱਥੇ ਗੁਰਮੁਖੋ ਸਤਿਗੁਰੂ ਸੱਚੇ ਪਾਤਸ਼ਾਹ ਫਿਰ ਇੱਕ ਸਿੱਖ ਭੇਜਦੇ ਨੇ ਤੇ ਆਖਿਆ ਜਾਓ ਬਾਬਾ ਦੀਪ ਸਿੰਘ ਜੀ ਨੂੰ ਬੁਲਾ ਕੇ ਲਿਆਓ। ਮੈਂ ਬੇਨਤੀ ਕਰਾਂ ਆਪ ਜੀ ਦੇ ਚਰਨਾਂ ਵਿੱਚ, ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਨਾ ਆਪਣੇ ਸਾਹਿਬਜ਼ਾਦੇ ਜੰਗ ਦੇ ਮੈਦਾਨ ਵਿੱਚ ਪਏ ਸਨ, ਪਰ ਸਤਿਗੁਰਾਂ ਜੀ ਕੋਲ ਸਮਾਂ ਨਹੀਂ ਸੀ, ਸਮਾਂ ਨਹੀਂ ਸੀ ਮਹਾਰਾਜ ਜੀ ਕੋਲ। ਸਤਿਗੁਰੂ ਜੀ ਲੰਘ ਗਏ, ਆਪਣੇ ਸਾਹਿਬਜ਼ਾਦਿਆਂ ਦਾ ਸੰਸਕਾਰ ਨਹੀਂ ਕੀਤਾ ਆਪਣੇ ਹੱਥੀਂ, ਆਪਣੀ ਮਾਤਾ ਦਾ ਸੰਸਕਾਰ ਨਹੀਂ ਕੀਤਾ ਗੁਰਮੁਖੋ ਆਪਣੇ ਹੱਥੀਂ, ਕਿਉਂਕਿ ਸਮਾਂ ਬੜਾ ਸੀਮਿਤ ਹੈ। ਕੁੱਲ ਬਿਆਲੀ ਵਰਿਆਂ ਦੀ ਉਮਰ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ। ਮੈਂ ਬੇਨਤੀ ਕਰਾਂ ਗੁਰਮੁਖੋ, ਬੜਾ ਸੀਮਿਤ ਸਮਾਂ ਸਰੀਰਕ ਤੌਰ ਤੇ, ਜੇ ਮਹਾਰਾਜ ਚਾਹਣ ਆਪਣੀ ਖੇਡ ਅੰਦਰ ਤੇ ਬਿਆਲੀ ਹਜ਼ਾਰ ਸਾਲ ਵੀ ਰਹਿ ਸਕਦੇ ਨੇ, ਪਰ ਸਮੇਂ ਉਸ ਅਕਾਲ ਪੁਰਖ ਦੀ ਰਜ਼ਾ ਵਿੱਚ ਸੀਮਿਤ ਬੜਾ ਸਮਾਂ ਸੀ। ਪਰ ਗੁਰਮੁਖੋ ਕਲਗੀਆਂ ਵਾਲੇ ਪਾਤਸ਼ਾਹ ਜਦੋਂ ਦਮਦਮਾ ਸਾਹਿਬ ਦੀ ਧਰਤੀ ਤੇ ਆਉਂਦੇ ਨੇ, ਇੱਥੇ ਪਾਤਸ਼ਾਹ ਮਹਾਰਾਜ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੀ ਸੰਪਾਦਨਾ, ਬਾਣੀ ਦਾ ਉਚਾਰਨ ਆਪਣੀ ਰਸਨਾ ਤੋਂ ਕਰਦੇ ਨੇ। ਇੱਕ ਮੈਂ ਬੇਨਤੀ ਕਰਾਂ, ਸਤਿਗੁਰਾਂ ਨੇ ਇੱਥੇ ਸਾਨੂੰ ਇੱਕ ਗੱਲ ਸਿੱਖਿਆ ਦਿੱਤੀ ਕਿ ਗੁਰਸਿੱਖਾ, ਤੇਰੀ ਜ਼ਿੰਦਗੀ ਵਿੱਚ ਭਾਵੇਂ ਜਿੰਨਾ ਮਰਜ਼ੀ ਬਹੁਤ ਬਿਜੀ ਸਮਾਂ ਹੋਵੇ, ਬਹੁਤ ਜ਼ਿਆਦਾ ਬਿਜੀ, ਪਰ ਗੁਰਬਾਣੀ ਵਾਸਤੇ ਸਮਾਂ ਤੂੰ ਜ਼ਰੂਰ ਕੱਢਣਾ ਹੈ। ਬਾਣੀ ਵਾਸਤੇ ਸਮਾਂ ਤੂੰ ਜ਼ਰੂਰ ਕੱਢਣਾ ਹੈ। ਸਤਿਗੁਰੂ ਨੇ ਇੱਥੇ ਕਲਗੀਆਂ ਵਾਲੇ ਗੁਰੂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇੱਥੇ ਭਾਈ ਮਣੀ ਸਿੰਘ ਤੇ ਬਾਬਾ ਦੀਪ ਸਿੰਘ ਜੀ ਦੇ ਕੋਲੋਂ ਗੁਰਮੁਖੋ ਆਪ ਉਚਾਰਨ ਕਰਕੇ ਸਾਰੀ ਬਾਣੀ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਬਾਣੀ ਉਚਾਰਨ ਕਰਕੇ ਜੋ ਸਤਿਗੁਰਾਂ ਜੀ ਦੇ ਕੋਲ ਸੀ ਉਹ ਸਾਰੀ ਬਾਣੀ ਜਿਹੜੀ ਹੈ ਮਹਾਰਾਜ ਜੀ ਨੇ ਦਰਜ ਕਰਵਾਈ। ਤੇ ਸਤਿਗੁਰੂ ਸੱਚੇ ਪਾਤਸ਼ਾਹ ਜਿਹੜੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਤਿਆਰ ਹੋਈ, ਗੁਰਮੁਖੋ ਇਸ ਬੀੜ ਨੂੰ ਲੈ ਕੇ ਪਾਤਸ਼ਾਹ ਮਹਾਰਾਜ ਹਜ਼ੂਰ ਸਾਹਿਬ ਦੀ ਧਰਤੀ ਵੱਲ ਚਲੇ ਗਏ, ਆਪ ਜੀ ਜਾਣਦੇ ਹੋ। ਪਰ ਇੱਥੇ ਬਾਬਾ ਦੀਪ ਸਿੰਘ ਜੀ ਦੀ ਇੱਕ ਡਿਊਟੀ ਲਾ ਕੇ ਗਏ, ਸੇਵਾ ਲਾ ਕੇ ਗਏ ਕਿ ਤੁਸੀਂ ਬੀੜ ਦੇ ਉਤਾਰੇ ਕਰਨੇ ਨੇ, ਸਿੱਖਾਂ ਨੂੰ ਅੰਮ੍ਰਿਤ ਛਕਾਉਣਾ ਹੈ ਤੇ ਅੰਮ੍ਰਿਤ ਛਕਾ ਕੇ ਫੌਜ ਤਿਆਰ ਕਰਨੀ ਹੈ, ਗਰੀਬ ਗਊ ਦੀ ਰੱਖਿਆ ਕਰਨੀ ਹੈ। ਬਾਬਾ ਦੀਪ ਸਿੰਘ ਜੀ ਨੇ ਸਤਿਗੁਰਾਂ ਦੇ ਬਚਨਾਂ ਤੇ ਅਮਲ ਕੀਤਾ। ਗੁਰਮੁਖੋ ਸਾਰੀਆਂ ਤਿਆਰੀਆਂ ਕੀਤੀਆਂ, ਚਾਰ ਬੀੜਾਂ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਭਰੀ ਜਵਾਨੀ ਦੇ ਅੰਦਰ ਤੇ ਇੱਕ ਬੀੜ ਅਰਬੀ ਭਾਸ਼ਾ ਦੇ ਅੰਦਰ। ਗੁਰਮੁਖੋ ਮੈਂ ਬੇਨਤੀ ਕਰਾਂ, ਭਰੀ ਜਵਾਨੀ ਵਿੱਚ ਤੁਸੀਂ ਦੇਖੋ ਅਨੋਖੇ ਸ਼ਹੀਦ ਕਿਉਂ ਕਿਹਾ ਜਾਂਦਾ, ਤੁਹਾਨੂੰ ਪਤਾ ਅਨੋਖੇ ਸ਼ਹੀਦ ਨੇ।
ਗੁਰਮੁਖੋ, ਇੱਕ ਤਾਂ ਕਾਰਨ ਇਹ ਵੀ ਹੈ, ਜਦੋਂ ਲੋਕ ਜਵਾਨ ਹੁੰਦੇ ਨੇ ਉਦੋਂ ਖੰਡਾ ਖੜਕਾਉਂਦੇ ਨੇ, ਤੇ ਗੁਰਮੁਖੋ ਜਦੋਂ ਬੰਦਾ ਬਜ਼ੁਰਗ ਹੋ ਜਾਂਦਾ ਕਲਮ ਲੈ ਕੇ ਬਹਿ ਜਾਂਦਾ ਹੈ। ਪਰ ਬਾਬਾ ਦੀਪ ਸਿੰਘ ਜਦੋਂ ਭਰ ਜਵਾਨੀ ਵਿੱਚ ਨੇ, ਕਲਮ ਲੈ ਕੇ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਗੁਰਮੁਖੋ ਤਾਰੇ ਕਰਦੇ ਨੇ। ਪਰ ਯਾਦ ਰੱਖਣਾ, ਜਦੋਂ ਪਝੱਤਰ ਸਾਲ ਦੀ ਉਮਰ ਦੇ ਹੋਏ ਤੇ ਰਣ ਤੱਤੇ ਵਿੱਚ ਖੰਡਾ ਖੜਕਾਉਂਦੇ ਨੇ। ਇਹ ਵੀ ਅਨੋਖੇ ਸ਼ਹੀਦ ਦੀ ਇੱਕ ਦਾਸਤਾਂ। ਗੁਰਮੁਖੋ, ਇੰਨੀ ਵੱਡੀ ਬਾਬਾ ਦੀਪ ਸਿੰਘ ਜੀ ਦੀ ਕੁਰਬਾਨੀ, ਗਰੀਬ ਗਊ ਦੀ ਇੱਥੇ ਉਹਨਾਂ ਨੇ ਰੱਖਿਆ ਕੀਤੀ ਹੈ। ਬਾਬਾ ਬੰਦਾ ਸਿੰਘ ਬਹਾਦਰ ਜੀ ਆਏ, ਉਹਨਾਂ ਦਾ ਲੜਾਈਆਂ ਵਿੱਚ ਸਾਥ ਦਿੱਤਾ। ਇਤਿਹਾਸ ਕਹਿੰਦਾ ਉਸ ਤੋਂ ਬਾਅਦ ਜਦੋਂ ਸਰਹੰਦ ਫਤਿਹ ਹੋ ਗਈ, ਅਨੰਦਪੁਰ ਸਾਹਿਬ ਦੀ ਧਰਤੀ ਤੇ ਬਾਬਾ ਦੀਪ ਸਿੰਘ ਜੀ ਨਾਲ ਗਏ। ਤਿੰਨ ਮਹੀਨੇ ਇਤਿਹਾਸ ਦੇ ਸਰੋਤ ਕਹਿੰਦੇ ਨੇ ਉੱਥੇ ਬਾਬਾ ਜੀ ਨੇ ਕਥਾ ਵਿਚਾਰ ਕੀਤੀ। ਤਿੰਨ ਮਹੀਨੇ ਕਥਾ ਵਿਚਾਰ ਕਰਨ ਤੋਂ ਬਾਅਦ ਬਾਬਾ ਬੰਦਾ ਸਿੰਘ ਬਹਾਦਰ ਨੇ ਉਹਨਾਂ ਨੂੰ ਜਿਹੜਾ ਖਿਤਾਬ ਦਿੱਤਾ ਉਹ ਜਿੰਦਾ ਸ਼ਹੀਦ ਦਾ ਦਿੱਤਾ। ਜਦੋਂ ਉਹਨਾਂ ਦੀ ਸਿਫਤ ਕੀਤੀ ਤੇ ਆਖਿਆ ਇਹ ਜਿੰਦਾ ਸ਼ਹੀਦ ਦਾ ਖਿਤਾਬ, ਇਹ ਮਾਣ ਮਿਲਿਆ ਧੰਨ ਧੰਨ ਬਾਬਾ ਦੀਪ ਸਿੰਘ ਜੀ ਨੂੰ। ਹੋਰ ਬੇਅੰਤ ਘਟਨਾਵਾਂ ਗੁਰਮੁਖ ਹੁੰਦੀਆਂ ਨੇ। ਸਾਬੋ ਕੀ ਤਲਵੰਡੀ ਵਿਖੇ, ਜਿੱਥੇ ਗਰੀਬ ਗਊ ਦੀ ਬਾਬਾ ਦੀਪ ਸਿੰਘ ਜੀ ਰੱਖਿਆ ਕਰਦੇ ਨੇ। ਹਰ ਲੋੜਵੰਦ, ਹਰ ਗਰੀਬ ਬਾਬਾ ਦੀਪ ਸਿੰਘ ਜੀ ਨੂੰ ਆਪਣਾ ਰੱਖਿਅਕ ਸਮਝਣ ਲੱਗ ਪਿਆ। ਸਮਾਂ ਉਹ ਵੀ ਆਇਆ ਗੁਰਮੁਖੋ, ਆਪ ਜੀ ਜਾਣਦੇ ਹੋ, ਜਦੋਂ ਅਬਦਾਲੀ ਆਇਆ ਉਹਨੇ ਬੜੀ ਲੁੱਟ ਪਾਟ ਕੀਤੀ ਹੈ। ਲੁੱਟਣ ਤੋਂ ਬਾਅਦ ਜਦੋਂ ਜਾ ਰਿਹਾ ਸੀ, ਜਦੋਂ ਜੱਸਾ ਸਿੰਘ ਆਹਲੂਵਾਲੀਆ ਨੇ ਸੁਨੇਹੇ ਭੇਜੇ ਤੇ ਕਿ ਵੀ ਭੇਜਿਆ ਬਾਬਾ ਦੀਪ ਸਿੰਘ ਜੀ ਦੇ ਕੋਲ ਕਿ ਜਦੋਂ ਅਬਦਾਲੀ ਲੁੱਟ ਕੇ ਜਾ ਜਾਏਗਾ ਤੇ ਸਭ ਤੋਂ ਪਹਿਲਾ ਹਮਲਾ ਤੁਹਾਡੇ ਜਥੇ ਵੱਲੋਂ ਹੋਣਾ ਚਾਹੀਦਾ ਹੈ। ਬਾਬਾ ਦੀਪ ਸਿੰਘ ਜੀ ਨੇ ਸਭ ਤੋਂ ਪਹਿਲਾ ਹਮਲਾ ਕੀਤਾ ਸੀ ਉਹਦੀਆਂ ਫੌਜਾਂ ਨੂੰ ਗੁਰਮੁਖੋ, ਜੋ ਇੱਥੋਂ ਲੁੱਟ ਕੇ ਜਾ ਰਿਹਾ ਸੀ ਉਹ, ਤੇ ਇਸ ਦੇਸ਼ ਦੀਆਂ ਬਹੁ ਬੇਟੀਆਂ ਲੜਕੇ ਉਹਨਾਂ ਨੂੰ ਛੁਡਾਇਆ ਧੰਨ ਬਾਬਾ ਦੀਪ ਸਿੰਘ ਜੀ ਨੇ। ਮੈਂ ਬੇਨਤੀ ਕਰਾਂ, ਜਿਸ ਸਮੇਂ ਅਬਦਾਲੀ ਚੜ੍ਹ ਕੇ ਗੁਰਮੁਖੋ ਸਾਰਾ ਕੁਝ ਲੁੱਟ ਕੇ ਲੈ ਗਿਆ, ਉਹਨੂੰ ਪਤਾ ਲੱਗਾ ਇਹ ਸਿੱਖ ਅੰਮ੍ਰਿਤਸਰ ਦੀ ਧਰਤੀ ਤੋਂ, ਅੰਮ੍ਰਿਤ ਸਰੋਵਰ ਤੋਂ ਇਹ ਸਾਰੀ ਤਾਕਤ ਲੈਂਦੇ ਨੇ। ਗੁਰਮੁਖੋ ਨੇ ਤੈਮੂਰ ਨੂੰ ਇੱਕੋ ਗੱਲ ਆਖੀ ਸੀ ਪੁੱਤਰ ਨੂੰ ਵੀ ਜਿਹੜਾ ਉਹ ਅੰਮ੍ਰਿਤ ਸਰੋਵਰ ਹੈ ਪੂਰ ਦਿਓ, ਹਰਮੰਦਰ ਸਾਹਿਬ ਢਾਹ ਦਿਓ, ਕਿਉਂਕਿ ਇਹ ਉੱਥੋਂ ਸਾਰੀਆਂ ਦਾਤਾਂ ਲੈਂਦੇ ਨੇ, ਤਾਕਤ ਲੈਂਦੇ ਨੇ। ਇਹ ਤਿੰਨ ਚੀਜ਼ਾਂ ਨੇ ਨਾ ਗੁਰਮੁਖੋ, ਅੰਮ੍ਰਿਤਸਰ ਤੇ ਗੁਰਮੁਖੋ ਫਿਰ ਅੰਮ੍ਰਿਤ ਖੰਡੇ ਬਾਟੇ ਦਾ ਅੰਮ੍ਰਿਤ ਤੇ ਅੰਮ੍ਰਿਤ ਬਾਣੀ। ਇਹ ਤਿੰਨ ਚੀਜ਼ਾਂ ਉੱਤੇ ਹਮੇਸ਼ਾ ਹਮਲਾ ਹੁੰਦਾ ਆਇਆ, ਅੱਜ ਵੀ ਲੋਕ ਕਰ ਰਹੇ ਨੇ। ਮੈਂ ਬੇਨਤੀ ਕਰਾਂ, ਜਦੋਂ ਇਹ ਤੈਮੂਰ ਨੂੰ ਹੁਕਮ ਹੋਇਆ, ਤੈਮੂਰ ਨੇ ਜਹਾਨ ਖਾਨ ਦੀ ਡਿਊਟੀ ਲਾਈ, ਜਹਾਨ ਖਾਨ ਨੇ ਆ ਕੇ ਫੌਜ ਲੈ ਕੇ ਗੁਰਮੁਖੋ ਅੰਮ੍ਰਿਤਸਰ ਦੀ ਧਰਤੀ ਤੇ ਹਰਮੰਦਰ ਸਾਹਿਬ ਨੂੰ ਢਾਇਆ। ਅੰਮ੍ਰਿਤ ਸਰੋਵਰ ਸਾਡਾ ਉਹਨੇ ਪੂਰ ਦਿੱਤਾ। ਉੱਥੇ ਬਾਬਾ ਗੁਰਬਖਸ਼ ਸਿੰਘ ਸਨ ਤੀਹ ਬੰਦਿਆਂ ਦੇ ਨਾਲ, ਉਹ ਤਿੰਨ ਸੌ ਸਨ। ਗੁਰਮੁਖੋ ਵਾਰ ਨਾ ਚਲੀ, ਸ਼ਹੀਦ ਹੋ ਗਏ। ਉੱਥੋਂ ਫਿਰ ਇੱਕ ਸਿੱਖ ਜਾਂਦਾ ਹੈ।
ਦਮਦਮਾ ਸਾਹਿਬ ਦੀ ਧਰਤੀ ਤੇ ਜਾ ਕੇ ਆਖਿਆ, ਬਾਬਾ ਦੀਪ ਸਿੰਘ ਜੀ, ਅਨਰਥ ਹੋ ਗਿਆ। ਆਖਿਆ, ਕੀ ਹੋਇਆ? ਆਖਿਆ, ਸਾਡੇ ਗੁਰੂ ਰਾਮਦਾਸ ਜੀ ਦੇ ਘਰ ਨੂੰ ਜਹਾਨ ਖਾਨ ਨੇ ਜਿਹੜਾ ਹੈ ਢਾਹ ਦਿੱਤਾ ਹੈ, ਅੰਮ੍ਰਿਤ ਸਰੋਵਰ ਪੂਰ ਦਿੱਤਾ ਹੈ। ਉਸ ਸਮੇਂ ਬਾਬਾ ਦੀਪ ਸਿੰਘ ਜੀ ਨੇ ਗੁਰਮੁਖੋ ਫਿਰ ਵਾਹ ਨਾ ਚੱਲੀ ਕੁਛ। ਫਿਰ ਇੱਕੋ ਇੱਕ ਖਿਆਲ ਮਨ ਵਿੱਚ ਆਇਆ, ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਕੀਤੀ ਅਰਦਾਸ। ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਅਰਦਾਸ ਕਰਦਾ ਇੱਕੋ ਬਚਨ ਕੇ, ਧੰਨ ਗੁਰੂ ਰਾਮਦਾਸ ਮਹਾਰਾਜ, ਮੇਰਾ ਇਹ ਪ੍ਰਣ ਹੈ, ਜਦੋਂ ਤੱਕ ਮੈਂ ਦੁਸ਼ਮਣਾਂ ਦੇ ਝੰਡੇ ਉੱਥੋਂ ਪੁੱਟ ਨਹੀਂ ਦਿੰਦਾ, ਮੈਂ ਉਦੋਂ ਤੱਕ ਪ੍ਰਾਣ ਨਹੀਂ ਤਿਆਗਾਂਗਾ, ਜਦੋਂ ਤੱਕ ਮੈਂ ਉਸ ਬੇਅਦਬੀ ਦਾ ਬਦਲਾ ਨਹੀਂ ਲੈ ਲੈਂਦਾ ਹੈਗਾ, ਉਦੋਂ ਤੱਕ ਪ੍ਰਾਣ ਨਹੀਂ ਤਿਆਗਾਂਗਾ। ਮੈਂ ਬੇਨਤੀ ਕਰਾਂ ਗੁਰਮੁਖੋ, ਇਹ ਦੋ ਪ੍ਰਣ ਸਾਡੇ ਇਤਿਹਾਸ ਵਿੱਚ ਐਸੇ ਹੋਏ ਨੇ। ਇੱਕ ਭਾਈ ਤਾਰੂ ਸਿੰਘ ਜੀ ਦਾ, ਉਹਨਾਂ ਵੀ ਪ੍ਰਣ ਕੀਤਾ ਸੀ, ਮੌਤ ਨੂੰ ਵੰਗਾਰਿਆ ਸੀ, ਆਖਿਆ ਮੈਂ ਉਦੋਂ ਤੱਕ ਨਹੀਂ ਮਰਾਂਗਾ ਜਦੋਂ ਤੱਕ ਜ਼ਕਰੀਆ ਖਾਨ ਨੂੰ ਅੱਗੇ ਲੈ ਕੇ ਨਹੀਂ ਜਾਂਦਾ ਮੈਂ ਸੰਸਾਰ ਚੋਂ। ਤੇ ਬਾਬਾ ਦੀਪ ਸਿੰਘ ਕਹਿੰਦੇ, ਗੁਰੂ ਰਾਮਦਾਸ ਸਾਹਿਬ, ਮੈਂ ਉਦੋਂ ਤੱਕ ਪ੍ਰਾਣ ਨਹੀਂ ਤਿਆਗਾਂਗਾ ਜਦੋਂ ਤੱਕ ਮੈਂ ਬੇਅਦਬੀ ਦਾ ਬਦਲਾ ਨਹੀਂ ਲੈ ਲੈਂਦਾ ਹੈ। ਇਹ ਦੋ ਪ੍ਰਣ ਐਸੇ ਹੋਏ ਸਨ। ਪਰ ਇੱਥੇ ਆਖਿਆ ਸੀ, ਹਰਮੰਦਰ ਸਾਹਿਬ ਚੱਲ ਕੇ ਆਵਾਂਗਾ ਮੈਂ, ਦੁਸ਼ਮਣਾਂ ਦੇ ਆਹੂ ਲਾਵਾਂਗਾ ਮੈਂ, ਕੜਾਹ ਪ੍ਰਸ਼ਾਦ ਭੇਟ ਕਰਦੇ ਲੋਕੀ, ਐ ਧੰਨ ਗੁਰੂ ਰਾਮਦਾਸ, ਮੈਂ ਹੱਥਾਂ ਦੇ ਭਾਂਡੇ ਵਿੱਚ ਸੀਸ ਦਾ ਪ੍ਰਸ਼ਾਦ ਲਿਆਵਾਂਗਾ ਮੈਂ। ਇੱਥੇ ਬਚਨ ਆਖਿਆ ਸੀ, ਮੌਤ ਨੇ ਆਖਿਆ ਸੀ, ਕਿਹੋ ਜਿਹਾ ਪ੍ਰਣ ਕਰ ਲਿਆ ਈ? ਬਾਬਾ ਦੀਪ ਸਿੰਘ ਕਹਿੰਦੇ, ਬਚਨ ਹੋਣਗੇ ਸਿੰਘਾਂ ਦੇ ਪੂਰੇ ਤੇ ਪੱਕੇ, ਅਸੀਂ ਫੜ ਫੜ ਜੰਮ ਲੰਘਾ ਦਈਏ ਸੂਈਆਂ ਦੇ ਨੱਕੇ। ਅੰਮ੍ਰਿਤਸਰ ਜਾਂਦੇ ਆਂ, ਹਰਮੰਦਰ ਸਾਹਿਬ ਜਾਂਦੇ ਆਂ, ਅੱਜ ਸਾਨੂੰ ਕਿਹੜਾ ਡੱਕੇ? ਅਸੀਂ ਐਵੇਂ ਨਹੀਂ ਅਠਾਰਾਂ ਸਿਰ ਦੇ ਖੰਡੇ ਚੱਕੇ।